ਅੱਜ, ਕਿਉਂਕਿ ਵਿੱਤ ਵਿਭਾਗ ਜਿਹਾ ਲਿਖਿਆ ਹੋਇਆ ਸੀਗਾ। ਇਹਨਾਂ ਨੇ ਕੀ ਕੀਤਾ ਜੀ, ਨਵਾਂ ਸ਼ਹਿਰ 'ਚ ਤਹਿਸੀਲਦਾਰਾਂ ਨੂੰ ਕਹਿਤਾ ਵੀ ਜਿੰਨੀਆਂ ਵੀ ਰਜਿਸਟਰੀਆਂ ਹੁੰਦੀਆਂ ਨੇ, ਜਿਹੜਾ ਵੇਚਣ ਵਾਲਾ ਤੇ ਜਿਹੜਾ ਅਹ, ਖਰੀਦਣ ਵਾਲਾ ਹੈ, ਉਹਨਾਂ ਦੇ ਮੈਨੂੰ ਫੋਨ ਨੰਬਰ ਚਾਹੀਦੇ ਸਾਰਿਆਂ ਦੇ। ਫੋਨ ਨੰਬਰ ਲੈ ਲਏ, ਸ਼ਾਮ ਨੂੰ ਰੈਂਡਮਲੀ ਉਹਦੇ ਚੋਂ ਫੋਨ ਕਰ ਲਏ ਪੰਜ ਸੱਤ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਡੀਸੀ ਆਫਿਸ ਚੋਂ ਬੋਲਦੇ ਹਾਂ ਜੀ, ਤੇ ਇਹ ਤੁਸੀਂ ਆਏ ਸੀ ਅੱਜ ਇੱਥੇ ਰਜਿਸਟਰੀ ਕਰਾਉਣ? ਹਾਂਜੀ। ਕਿੰਨੇ ਪੈਸੇ ਲੱਗੇ ਜੀ? ਕਹੇ ਇੰਨੇ ਦਾ ਸਟਾਂਪ ਸੀ, ਇੰਨਾ ਇਹ, ਤੇ ਪੈਸੇ ਵੱਧ ਤਾਂ ਨੀ ਲਏ ਕਿਸੇ ਨੇ ਵੀ ਕੋਈ ਅਹ, ਲਿਖਾਉਣ ਦੇ ਜਾਂ ਕੋਈ ਹੋਰ? ਉਹ ਤਾਂ ਉਹਨਾਂ ਦਾ ਚੱਲਦਾ ਹੀ ਹੈ ਜੀ। ਇੱਕ ਅੱਧਾ ਕਹਿੰਦਾ ਇੰਨੇ ਕੁ ਤਾਂ ਲੱਗ ਹੀ ਜਾਂਦੇ। ਕਹਿੰਦੇ ਕਿੰਨੇ ਲੱਗੇ ਆ? ਉਹ ਤਹਿਸੀਲਦਾਰ ਨੂੰ ਬੁਲਾਇਆ, ਹਾਂਜੀ ਇੰਨੇ ਕਿਵੇਂ ਲੱਗੇ ਵੀ ਜਦੋਂ ਰਜਿਸਟਰੀ ਦਾ ਸੀ ਪੈਸੇ ਇੰਨੇ ਬਣਦੇ ਸੀ। ਦੋ ਤਹਿਸੀਲਦਾਰ ਸਸਪੈਂਡ ਕਰਤੇ, ਠੀਕ ਹੈ, ਨਵੇਂ ਤਹਿਸੀਲਦਾਰ ਆ ਗਏ, ਨੰਬਰ ਰੋਜ਼ ਹੀ ਲੈ ਲਿਆ ਕਰਨ। ਅਖੀਰ ਤੇ ਇਹ ਹਾਲਤ ਹੋ ਗਈ ਸੀ ਕਿ ਤਹਿਸੀਲਦਾਰ ਕਹਿਣ ਲੱਗ ਗਏ ਸੀ ਉਹਨਾਂ ਨੂੰ, ਰਜਿਸਟਰੀ ਵਾਲਿਆਂ ਨੂੰ, ਬਾਈ ਨੰਬਰ ਤਾਂ ਦੇ ਗਿਆ ਤੂੰ, ਇਹ ਜਾਊਗਾ ਹੁਣ ਉੱਥੇ, ਵੀਰ ਬਣ ਕੇ ਜੇ ਤੈਨੂੰ ਫੋਨ ਆਵੇ ਤੂੰ ਕਹਿੰਦੇ ਕੋਈ ਪੈਸਾ ਨਹੀਂ ਲੱਗਿਆ ਸੀ ਯਾਰ, ਨਹੀਂ ਮੇਰੀ ਨੌਕਰੀ ਜਾਊਗੀ। ਐ ਹੁੰਦਾ ਕੰਮ, out of the box ideas ਕਹਿੰਦੇ ਇਹਨੂੰ ਅੰਗਰੇਜ਼ੀ 'ਚ। ਕੋਈ ਹੋਰ ਸੋਚੋ, ਕਿਸੇ ਹੋਰ ਦੁਨੀਆ 'ਚ ਲਿਆਓ ਸੋਚ। ਨਹੀਂ ਟ੍ਰੈਡੀਸ਼ਨਲ ਤਰੀਕੇ ਨਾਲ ਨਹੀਂ ਕੰਮ ਹੋਣਾ ਖਤਮ। ਇਹ ਫੜ ਲਓ ਜੀ, ਰੰਗੇ ਹੱਥੀ ਫੜ ਲਏ ਜੀ, ਉਹਦਾ ਕੁਝ ਨਹੀਂ ਹੋਣਾ, ਉਹ ਕਿਤੇ ਹੋਰ ਜਾ ਕੇ ਰੰਗ ਲੈਂਦਾ। ਉਹ ਸਿੱਧੀ ਨੌਕਰੀ ਤੋਂ ਕੱਢੋ ਉਹਨੂੰ ਵੀ ਚੰਗਾ ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਕਰਤਾ ਕੰਮ, ਹੋਰ ਲਿਆਉਂਦੇ ਆ।